Good morning. ਤੇ ਰਾਤੀ ਅਸੀਂ ਰੁਕੇ ਸੀਗੇ ਇੱਥੇ, ਬਾਲਾ ਜੀ ਦਾ ਮੰਦਿਰ ਹੈ, ਇੱਥੇ ਰੂਮ ਮਿਲ ਗਿਆ ਸੀ ਸਾਨੂੰ। ਤੇ ਸੁਬਾਹ ਨਹਾ ਧੋ ਕੇ ਹੁਣ ਰੈਡੀ ਹੋ ਗਏ। ਇੱਥੇ ਦੇਖਦੇ ਆਂ ਵੀ ਦੇਖਣ ਨੂੰ ਕਿਹੜੇ ਕਿਹੜੇ ਮੰਦਿਰ ਹੈਗੇ, ਬਾਕੀ ਤੁਹਾਨੂੰ ਵੀ ਸਾਰੇ ਦਿਖਾਉਣੇ ਹੈਗੇ। ਅੱਜ ਦਮਾਲੇ ਬੰਨ੍ਹ ਲਏ ਨੌਜਵਾਨਾਂ ਨੇ, ਮੇਰੀ ਵੀ ਕਹਿੰਦੇ ਰੈਡੀ ਹੈ। ਤੇ ਦਿਖਾਉਣੇ ਲੋਕੇਸ਼ਨਾਂ ਤੁਹਾਨੂੰ ਅੱਗੇ ਜਾ ਕੇ। ਹਜੇ ਕਿਹੜਾ ਸਰੀਰ ਸੁਸਤ, ਅੱਜ ਰੈਸਟ ਜ਼ਿਆਦਾ ਹੋ ਗਈ ਥੋੜ੍ਹੀ ਜਿਹੀ। ਤਕਰੀਬਨ ਸਾਨੂੰ 8:30 ਵੱਜ ਗਏ ਅੱਜ ਤੁਰਦੇ ਕਰਦਿਆਂ ਨੂੰ, ਕਿਉਂਕਿ ਰੂਮ ਵਧੀਆ ਸੀਗਾ, ਨੀਂਦ ਵਧੀਆ ਆਈ ਪ੍ਰੋਪਰ। ਇੱਥੇ ਰੁਕੇ ਸੀਗੇ ਰਾਤ, ਬਾਲਾ ਜੀ ਦਾ ਮੰਦਿਰ ਹੈ ਇਹ, ਤੇ ਧਰਮਸ਼ਾਲਾ ਵੀ ਹੈ ਨਾਲ। ਰਹਿਣ ਨੂੰ ਵਧੀਆ 400 ਰੁਪਈਏ ਵਿੱਚ ਕਮਰਾ ਮਿਲ ਗਿਆ ਸੀਗਾ ਇੱਥੇ, ਤੇ ਵਧੀਆ ਕਮਰਾ ਸੀ। ਜੇ ਕਿਸੇ ਨੇ ਰੁਕਣਾ ਹੋਵੇ ਇੱਥੇ ਆ ਕੇ ਝੁੰਝ ਨੂੰ, ਤਾਂ ਇੱਥੇ ਗਾਹਾਂ ਇੱਧਰ ਚੌਂਕ ਆਉਂਦਾ ਗਾ, ਚੌਂਕ ਤੋਂ ਖੱਬੇ ਲੈ ਲਿਓ ਤੁਸੀਂ, ਇਹਦੇ ਵਿੱਚ ਤੁਸੀਂ ਰੁਕ ਸਕਦੇ ਹੋਗੇ। ਤੇ ਉੱਧਰ ਵੀ ਗਾਹਾਂ ਰੁਕਣ ਨੂੰ ਹੈਗਾ ਗਾ, ਪਰ ਉਹਦੇ ਵਿੱਚ ਫੈਮਿਲੀ ਨੂੰ ਅਲਾਓ ਕਰਦੇ ਹੈਗੇ। ਰਾਤ ਅਸੀਂ ਪਹੁੰਚੇ ਇਹਦੇ ਹਨੇਰੇ, ਤੇ ਹੁਣ ਹੌਲੀ ਹੌਲੀ ਸਰੀਰ ਜਿਹੜਾ ਐਕਟਿਵ ਹੋ ਰਿਹਾ। ਇਹਦੇ ਦੇਖਣ ਨੂੰ ਕਾਫੀ ਮੰਦਿਰ ਹੈਗੇ। ਆਹ ਦੇਖ ਇੱਧਰ ਆ ਗਿਆ, ਤੇ ਤਾਂ ਉਹਦੇ ਪਰਲੇ ਬਦਲੇ ਪਾਸੇ ਜਿਹੜੀ ਇੱਕ ਪਹਾੜੀ ਆ ਉੱਚੀ, ਉਹਦੇ ਤੇ ਵੀ ਮੰਦਿਰ ਹੈਗਾ। ਤੇ ਆ ਵੀ ਸਾਰਾ ਇਹਨਾਂ ਦਾ ਇੱਧਰ ਮੰਦਿਰ ਹੀ ਆ ਗਿਆ। ਆ ਗੇਟ ਆ ਗਿਆ। ਇਹ ਹੈ ਜੀ ਰਾਣੀ ਸਤੀ ਦਾਦੀ ਦਾ ਮੰਦਿਰ। ਬਹੁਤ ਸੋਹਣਾ ਵਿੱਚੋਂ, ਬਹੁਤ ਸੋਹਣਾ। ਰਾਤ ਅਸੀਂ ਦੇਖ ਕੇ ਗਏ, ਅੰਦਰੋਂ ਸ਼ਾਇਦ ਵੀਡੀਓ ਬਣਾਉਣ ਨਹੀਂ ਦਿੰਦੇ ਇਹਦੇ ਵਿੱਚੋਂ, ਪਰ ਬਹੁਤ ਜ਼ਿਆਦਾ ਸੋਹਣਾ ਹੈਗਾ ਇੱਧਰੋਂ ਵੀ ਤੇ ਇਸ ਸਾਈਡ ਤੋਂ ਵੀ। ਰਾਣੀ ਸਤੀ ਮੰਦਿਰ ਸਾਰਾ ਜਿਹੜਾ ਦੇਖ ਲਿਆ ਅਸੀਂ, ਤੇ ਇਹ ਆ ਗਿਆ ਬਾਲਾ ਜੀ ਦਾ ਮੰਦਿਰ। ਰਾਣੀ ਸਤੀ ਮੰਦਿਰ 'ਚ ਜਿਹੜਾ ਅੰਦਰ ਵੀਡੀਓ ਅਲਾਉਡ ਨਹੀਂ ਸੀਗਾ, ਨਹੀਂ ਤੁਹਾਨੂੰ ਅੰਦਰੋਂ ਦਿਖਾਉਂਦੇ। ਤੇ 400-500 ਸਾਲ ਪੁਰਾਣਾ ਕਹਿੰਦੇ ਆ, ਦੱਸਦੇ ਆ ਉਹ ਮੰਦਿਰ। ਤੇ ਉਹਨਾਂ ਤੋਂ ਉੱਥੇ ਗੱਲਬਾਤ ਕੀਤੀ, ਪੁੱਛਿਆ ਸੀਗਾ, ਕਹਿੰਦੇ ਵੀ 400 ਤੋਂ 500 ਸਾਲ ਪੁਰਾਣਾ ਇਹ ਮੰਦਿਰ ਹੈਗਾ। ਕੀ ਹਾਲ ਆ ਬਾਈ, ਠੀਕ ਹੋ?
ਬਹੁਤ ਚੜ੍ਹਦੀ ਕਲਾ। ਆਹੋ, ਪੰਜਾਬ ਤੋਂ ਰਾਜਸਥਾਨ ਆਏ ਹੈ।
ਹਾਂ, ਕਿੱਥੋਂ ਆ ਬਾਈ ਆਪਾਂ?
ਅਨੰਦਪੁਰ, ਪਿਛੋਕੜ ਅਨੰਦਪੁਰ ਸੀ, ਹੁਣ ਤਾਂ ਲక్ష్ਮਣਗੜ੍ਹ ਰਹਿਣ ਲੱਗੇ ਕਾਫੀ ਟਾਈਮ, 20 ਸਾਲ ਹੋ ਗਏ।
ਅਨੰਦਪੁਰ ਤੋਂ। ਅੱਛਾ ਠੀਕ ਹੈ, ਧੰਨਵਾਦ ਬਾਈ ਚਾਹ ਲਈ ਯਾਰ।
ਇਹਨਾਂ ਦੀ ਮਾਰਵਾੜੀ ਵੀ ਸਿੱਖ ਗਏ ਸੀ ਤਾਂ।
ਅੱਛਾ ਸਿੱਖ ਗਏ ਮਾਰਵਾੜੀ ਪੂਰੀ, ਠੀਕ ਹੈ। ਹਾਂ, ਪਰ ਜੈਸਾ ਦੇਸ ਵੈਸਾ ਵੇਸ।
ਬਾਕੀ ਪੰਜਾਬ ਤੋਂ ਪੰਜਾਬ ਯਾਰ, ਕਿੱਥੇ ਵੀ ਰਹੀਏ, ਪੰਜਾਬ ਤਾਂ ਪੰਜਾਬ ਹੈ।
ਹਾਂ, ਉਹ ਤਾਂ ਬਾਈ ਜਿੱਥੇ ਬਚਪਨ ਬੀਤਿਆ ਨਾ, ਜਿੱਥੇ ਬਚਪਨ ਬੀਤ ਗਿਆ ਉਹ ਨਹੀਂ ਚੀਜ਼ ਭੁੱਲਦੀ।
ਉਹੀ ਗੱਲ ਹੈ। ਬਸ ਬਸ।
ਹਾਂ,
ਤੇ ਬਾਈ ਮੈਂ ਰਸਤੇ ਵਿੱਚ ਲੰਘਿਆ ਨਹੀਂ, ਇਹ ਕਹਿੰਦਾ ਬਾਈ ਆ, ਮੈਨੂੰ ਕਹਿੰਦਾ ਪੰਜਾਬੀ ਆਪਣਾ ਬਾਈ ਖੜਾ। ਮੈਂ ਕਿਹਾ ਉੱਥੇ ਰੋਕ ਲਈ ਸਾਇਕਲ, ਮੈਂ ਕਿਹਾ ਚੱਲ ਦੇਖਦੇ ਹਾਂ ਬਾਈ ਨੂੰ ਆਪਣਾ ਪੰਜਾਬੀ ਬੰਦਾ।
ਸਾਰੇ ਹੀ ਭਰਾ ਹੈ, ਕਿ ਪੰਜਾਬੀ
ਹੋਰ
ਸਾਰੇ ਇਕੱਠੇ, ਕੋਈ ਬੰਦਾ ਚੰਗਾ ਤੇ ਹਿੰਦੂ ਵੀ
ਕੀ ਹਰਿਆਣਵੀ ਕੀ, ਕਿਉਂ ਬਈ
ਹਾਂ, ਸਾਰੇ ਚੰਗੇ ਆ
ਚੰਗਾ, ਮੁਸਲਮਾਨ ਵੀ ਚੰਗਾ,
ਸਭ ਬਾਈ।
ਆਪਾਂ ਨੂੰ ਤਾਂ।
ਜੇ ਮਾੜਾ ਹੈ ਤਾਂ ਫਿਰ ਮਾੜਾ ਹੀ ਹੈ, ਭਾਵੇਂ ਕੋਈ ਹੋਵੇ।
ਹਾਂ, ਆਪਣੇ ਧਰਮ ਦਾ ਸਾਰੇ ਬਰਾਬਰ ਹੀ ਆ ਆਪਣੇ।
ਸਭ ਤੋਂ ਵੱਡਾ ਧਰਮ ਇਨਸਾਨੀਅਤ ਦਾ ਹੈ।
ਉਹੀ ਗੱਲ ਹੈ।
ਹਾਂ, ਜਾਤ ਪਾਤ ਇੱਥੇ ਕੁਛ ਨਹੀਂ, ਨਾ ਧਰਮ ਕੋਈ ਬਈ।
ਨਾ ਨਾ ਨਾ, ਸਰਦਾਰਾਂ ਦਾ ਜ਼ਿਆਦਾ ਮਾਨ ਤਾਨ ਕਰਦੇ।
ਉਹ ਫਿਰ ਆਪਣੀ ਬਣਾਈ ਹੋਈ ਆ ਬਈ, ਜੇ ਚੰਗੇ ਕੰਮ ਕੀਤੇ ਕਿਉਂ।
ਆਹੋ, ਕੀਤੇ ਹੈ ਤਾਂ ਬਣਾਈ ਹੈ।
ਹਾਂ, ਕੁਰਬਾਨੀਆਂ ਦਿੱਤੀਆਂ ਜੇ ਹਨਾ।
ਹਾਂ ਬਸ।
ਬਸ ਬਸ ਉਹੀ ਗੱਲ ਹੈ।
ਹਾਂ, ਇਹ ਗੱਲ ਹੈਗੀ।
ਕੁਝ ਚੰਗਾ ਕੀਤਾ ਤਾਂ ਹੀ ਲੋਕ ਮੰਨਦੇ ਆ।
ਇਦਾਂ ਹੀ ਆ ਬਾਈ।
ਇਹ ਗੱਲ ਹੈ।
ਹੋਰ ਕੋਈ ਸੇਵਾ ਦੱਸੋ ਮਹਾਰਾਜ।
ਬਸ ਬਾਈ, ਦਰਸ਼ਨ ਦੁੱਧ ਵਰਗੇ।
ਧੰਨਵਾਦ ਬਾਈ, ਦਰਸ਼ਨ ਦੁੱਧ
ਚਲੋ ਜਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਠੀਕ ਹੈ ਬਾਈ ਜੀ,
ਚਲੋ ਠੀਕ ਆ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਇੱਥੇ ਦੇਖਣ ਨੂੰ ਤਾਂ ਖੈਰ ਬਹੁਤ ਕੁਛ ਹੈਗਾ, ਪਰ ਜ਼ਿਆਦਾਤਰ ਚੀਜ਼ਾਂ ਜਿਹੜੀਆਂ ਬੰਦ ਹੀ ਹੈਗੀਆਂ ਇੱਥੇ। ਮੇਨ ਤਾਂ ਇੱਕ ਮੰਦਿਰ ਸੀਗਾ ਵੱਡਾ, ਉਹ ਦੇਖਣ ਨੂੰ ਜ਼ਿਆਦਾ ਮੇਨ ਸੀਗਾ। ਬਾਕੀ ਛੋਟੇ ਛੋਟੇ ਮੰਦਿਰ ਵਾਧੂ ਹੈਗੇ ਇੱਥੇ, ਜੇ ਕਿਸੇ ਨੇ ਦੇਖਣੇ ਹੋਣ। ਸਾਰਾ ਸ਼ਹਿਰ ਹੈਗਾ ਤਾਂ ਨਿੱਕੀਆਂ ਨਿੱਕੀਆਂ ਬਰੀਕ ਗਲੀਆਂ ਹੈਗੀਆਂ, ਮੋਟਰਸਾਈਕਲਾਂ ਦੀਆਂ ਗਲੀਆਂ ਜ਼ਿਆਦੇ ਆ, ਗੱਡੀਆਂ ਵਾਲੀਆਂ ਗਲੀਆਂ ਹੈ ਨਹੀਂ ਗੀਆਂ। ਉਰਦੀ ਲੰਘ ਗਿਆ ਜਮਾ। ਛੱਡ ਬੇਮਾਨਾ ਗਮ ਤਾਂ ਹੁੰਦੇ ਜ਼ਿੰਦਗੀ ਦਾ ਸਰਮਾਇਆ, ਬੇਮੁਰਾਬਤ ਲੋਕਾਂ ਲਈ ਕਿਉਂ ਆਪਣਾ ਆਪ ਗਵਾਇਆ। ਹਾਂਜੀ ਹਾਂਜੀ, ਪੰਜਾਬ ਬਠਿੰਡਾ ਸੇ। अच्छा अच्छा, कोई बात नहीं, वो पंजाब ही है। ਗਲੀ ਬਾਹਲੀ ਭੀੜੀ ਇੱਥੇ ਨਜਾਇਜ਼ ਜੀ।
ਪੰਜਾਬ ਤੋਂ ਰਾਜਸਥਾਨ।
हाँ जी भाई, हाँ जी भाई।
ये खेतरी मिली।
क्या भाई?
बस इसके अंदर ये खेतरी मिली है अंदर।
ये वाला?
हाँ, ये वाला इसके अंदर जाएगा ना, ये खेतरी मिलाएगा।
ठीक है, शुक्रिया।
हाँ, नो।
ਸਾਇਕਲ ਯਾਤਰਾ।
हाँ जी, हाँ जी भाई, हाँ जी, हाँ जी भाई, हाँ जी, thank you, thank you.
ਸਾਇਕਲ ਯਾਤਰਾ ਪੰਜਾਬ ਤੋਂ ਰਾਜਸਥਾਨ।
ਝੁੰਝਨ ਦੇ ਵਿੱਚ ਤੇ ਆ ਹੈਗਾ ਗਾ, ਇਸ ਨੂੰ ਹਵਾ ਮਹਿਲ ਕਹਿ ਦਿੰਦੇ ਆ ਤੇ ਇਹਨੂੰ ਕਹਿ ਦਿੰਦੇ ਖੇਚੜੀ ਮਹਿਲ। ਦੇਖੋ ਝੁੰਝਨ ਦੇ ਵਿੱਚ ਇਹ ਹੈ, ਬਿਲਕੁਲ ਸ਼ਹਿਰ ਦੇ ਵਿਚਾਲੇ, ਇਹ ਭਾਲਣਾ ਪੈਂਦਾ ਹੈਗਾ। ਨੀਚੇ ਤਾਂ ਇਹਦੇ ਰਿਹਾਇਸ਼ ਹੈ ਤੇ ਇਹਨੂੰ ਹਵਾ ਮਹਿਲ ਕਹਿੰਦੇ ਆ। ਦੇਖੋ, ਬਾਕੀ ਤੁਸੀਂ ਸਮਝ ਹੀ ਜਾਓਗੇ ਵੀ ਇਹਨੂੰ ਹਵਾ ਮਹਿਲ ਕਿਉਂ ਕਹਿੰਦੇ ਆ, ਕਿਉਂਕਿ ਇਹਦੇ ਸਾਰੇ ਇੱਥੇ ਐਂ ਪਿੱਲਰ ਲੱਗੇ ਹੋਏ ਹੈਗੇ, ਆਹ ਪਿੱਲਰ ਲੱਗੇ ਹੋਏ ਆ। ਤੇ ਇੱਥੋਂ ਦੇਖੋ ਜਿਹੜੇ ਹਿਸਾਬ ਦਾ ਮੌਸਮ ਹੈ ਉਸ ਹਿਸਾਬ ਨਾਲ ਹਵਾ ਦੇਖੋ, ਹਵਾ ਬਹੁਤ ਠੰਡੀ ਆ ਰਹੀ ਹੈ। ਆ ਇੱਥੇ ਉਸ ਟਾਈਮ ਦੇ ਵਿੱਚ ਜਿਹੜਾ ਖੇਚੜੀ ਨਾਮ ਦਾ ਰਾਜਾ ਸੀਗਾ, ਕਹਿੰਦੇ ਵੀ ਉਹਨੇ ਇੱਥੇ ਇਹ ਰੁਕਣ ਖਾਤਰ ਬਣਾਇਆ ਸੀਗਾ, ਆਪਦੇ ਰਸਤੇ 'ਚ ਜਦ ਜਾਂਦਾ ਸੀ ਨਾ ਤੇ ਆਪਦੇ ਰੁਕਣ ਖਾਤਰ ਇਹ ਜਗ੍ਹਾ ਬਣਾਈ ਸੀਗੀ। ਆਹ ਦੇਖੋ, ਆਹ ਚੀਜ਼ ਦਿਖਾਉਣੇ ਆ, ਦੇਖੋ ਇਹਦਾ ਕਰਕੇ ਇਹਨੂੰ ਹਵਾ ਮਹਿਲ ਕਹਿੰਦੇ ਸੀ। ਥਾਂ ਥਾਂ ਤੇ ਜਿਹੜੇ ਇਹਦੇ ਆਲੇ ਛੱਡੇ ਹੋਏ ਆ, ਆਹ ਦੇਖੋ, ਪਤਾ ਹੀ ਨਹੀਂ ਲੱਗਦਾ ਵੀ ਕਿਹੜੀ ਜਗ੍ਹਾ ਕਿੱਧਰ ਨੂੰ ਜਾਂਦੀ ਹੈਗੀ। ਤੇ ਠੰਡਾ ਬਹੁਤ ਹੈਗਾ।
ਖੇਚੜੀ ਨਾਮ ਦੇ ਰਾਜੇ ਨੇ ਬਣਾਇਆ ਸੀਗਾ ਇਹ। ਵੀ ਕਹਿੰਦੇ ਵੀ ਉਹ ਜਦੋਂ ਕਿਤੇ ਜਾਂਦਾ ਜੁੰਦਾ ਸੀ ਰਸਤੇ ਦੇ ਵਿੱਚ ਇਹ ਜਗ੍ਹਾ ਖੜ੍ਹ ਕੇ ਨਾ ਆਰਾਮ ਕਰਦਾ ਸੀਗਾ। ਆਹ ਦੇਖੋ, ਇਸੇ ਕਰਕੇ ਇਹਨੂੰ ਹਵਾ ਮਹਿਲ ਵੀ ਕਿਹਾ ਜਾਂਦਾ ਹੈਗਾ। ਦੇਖੋ ਚਾਰ ਚੁਫੇਰੇ ਪਿੱਲਰ ਹੀ ਪਿੱਲਰ ਸਾਰੇ, ਜਿਵੇਂ ਦੂਜੇ ਮਹਿਲਾਂ ਵਾਂਗੂ ਇਹਨਾਂ ਦੇ ਉੱਪਰ ਤਾਂ ਨਹੀਂ ਡਿਜ਼ਾਈਨਿੰਗ ਕੀਤੀ ਗਈ ਕੋਈ। ਜੇ ਤੁਸੀਂ ਵੀ ਆਓ ਕਦੇ ਝੰਜਰ, ਇੱਕ ਤਾਂ ਨਾਂ ਥੋੜ੍ਹਾ ਜਿਹਾ ਔਖਾ ਇਹਦਾ, ਆਪਾਂ ਪੰਜਾਬੀ ਦੇ ਵਿੱਚ ਜਿੱਦਾਂ ਹੋਰ ਨਾਮ ਲੈਂਦੇ, ਜਿਵੇਂ ਹਿੰਦੀ ਦੇ ਵਿੱਚ ਇਹਨਾਂ ਦੇ ਨਾਮ ਦਾ ਫਰਕ ਪੈ ਜਾਂਦਾ ਜਿਵੇਂ। ਨੀਚੇ ਸਾਰੀ ਹੁਣ ਮਤਲਬ ਕਿ ਰਿਹਾਇਸ਼ ਹੈ, ਉੱਪਰ ਰਿਹਾਇਸ਼ ਹੈ ਨਹੀਂ ਗੀ। ਜੇ ਤੁਸੀਂ ਵੀ ਆਉਣਾ ਇਹਦੇ ਤੇ ਤਾਂ ਤੁਸੀਂ ਜੇ ਗੱਡੀ ਗੁੱਡੀ ਤੇ ਆਏ ਹੋ ਤਾਂ ਬਾਹਰ ਗੱਡੀ ਖੜ੍ਹਾ ਕੇ ਆਇਓ, ਕਿਉਂਕਿ ਇਹ 'ਚ ਗਲੀਆਂ ਬਾਹਲੀਆਂ ਜ਼ਿਆਦਾ ਭੀੜੀਆਂ, ਤੇ ਇੱਕ ਇਹਦੀ ਲੋਕੇਸ਼ਨ ਲਾ ਲਿਓ। ਹਾਂ, ਲੋਕੇਸ਼ਨ ਲਾ ਕੇ ਇਹ ਜਗ੍ਹਾ ਤੇ ਆਇਆ ਜਾਂਦਾ। ਤਾਂ ਪੁੱਛ ਪੁੱਛ ਕੇ ਅਸੀਂ ਬਹੁਤ ਦੇਖਿਆ, ਬਟ ਕੋਈ ਬੰਦਾ ਕਿਤੇ ਦੱਸ ਦਿੰਦਾ ਤੇ ਕੋਈ ਕਿਤੇ ਦੱਸ ਦਿੰਦਾ ਹੈਗਾ। ਇਹ ਥਰਡ ਫਲੋਰ ਆ ਗਿਆ, ਤੀਜੀ ਮੰਜ਼ਿਲ ਆ ਗਈ। ਇਹਦੀ ਛੱਤ ਥੋੜ੍ਹੀ ਨੀਵੀਂ ਉਹਦੇ ਨਾਲੋਂ, ਆਹਾਂ ਸਾਰੀ ਪੱਥਰ ਦੀ ਛੱਤ ਬਣਾਈ ਹੋਈ ਹੈਗੀ। ਤੇ ਕਹਿੰਦੇ 250-300 ਸਾਲ ਪੁਰਾਣਾ ਇਹ। ਜਿਹੜੇ ਇੱਥੇ ਰਿਹਾਇਸ਼ ਕਰ ਰਹੇ ਨੀਚੇ, ਉਹਨਾਂ ਤੋਂ ਜਾਣਕਾਰੀ ਲੈਤੀ ਸੀ, ਕਹਿੰਦੇ ਵੀ 250 ਤੋਂ 300 ਸਾਲ ਪੁਰਾਣਾ। ਉੱਪਰ ਦਿਖਾਉਣਾ ਤੁਹਾਨੂੰ ਜਾ ਕੇ ਲੋਕੇਸ਼ਨ ਸਾਰੀ। ਠੰਡਾ ਬਹੁਤ ਆ ਵੈਸੇ, ਜਿਵੇਂ ਇੰਨਾ ਟੈਂਪਰੇਚਰ ਆ ਹੁਣ ਬਾਹਰ ਪੂਰੀ ਗਰਮੀ ਹੋਈ ਪਈ ਹੈਗੀ, ਤੇ ਟਾਈਮ ਵੀ ਤਕਰੀਬਨ 1-1:30 ਵਜੇ ਦਾ ਹੋਇਆ ਪਿਆ ਹੈਗਾ, ਤੇ ਉਸ ਹਿਸਾਬ ਨਾਲ ਇੱਥੇ ਵਧੀਆ ਠੰਡ ਹੈ। ਇਹ ਆ ਗਿਆ ਜਮਾ ਟੈਰਸ ਤੇ ਆ ਗਏ, ਆ ਗਿਆ ਜੀ। ਉਹ ਬਾਜ ਬੈਠਾ ਹੈ, ਆਪਣੇ ਤਾਂ ਹੈ ਨਹੀਂ ਗਾ ਬਾਜ, ਦੇਖਣ ਨੂੰ ਨਹੀਂ ਮਿਲਦਾ। ਉਹ ਸ਼ਾਇਦ ਕੋਈ ਮੰਦਰ ਆ ਗਿਆ ਤੇ ਆਹ ਪਹਾੜ ਆ ਗਈ। ਇਹ ਪੱਥਰ ਵਾਲੇ ਪਹਾੜ ਹੈ, ਕੱਚੇ ਪਹਾੜ ਨਹੀਂ ਗੇ। ਇਹਦੇ ਉੱਪਰ ਵੀ ਉਹ ਕਿਲ੍ਹਾ ਹੈਗਾ, ਕਿਲ੍ਹੇ ਦੇ ਵਿੱਚ ਮੰਦਰ ਬਣਿਆ ਹੋਇਆ ਹੈਗਾ। ਇੱਥੋਂ ਸਾਰਾ ਸ਼ਹਿਰ, ਹੋ ਇੱਕ ਹੋ ਮੰਦਰ ਆ ਗਿਆ, ਮੰਦਰ ਆ ਗਿਆ, ਮਸਜਿਦ ਆ ਗਈ, ਤੇ ਆਹ ਕੋਈ ਪੁਰਾਣਾ ਮੰਦਰ ਆ ਗਿਆ। ਲੋਕੇਸ਼ਨਾਂ ਬਹੁਤ ਆ ਦੇਖਣ ਨੂੰ ਇੱਥੇ, ਬਟ ਥੋੜ੍ਹਾ ਜਿਹਾ ਮੱਥਾ ਮਾਰਨਾ ਪੈਂਦਾ ਹੈਗਾ, ਮੱਥਾ ਮਾਰ ਕੇ ਦੇਖਣਾ ਪੈਂਦਾ ਹੈਗਾ। ਤੇ ਲੋਕੇਸ਼ਨਾਂ ਬਹੁਤ ਆ ਇੱਥੇ ਦੇਖਣ ਨੂੰ। ਉੱਪਰ ਸਟਰਕਚਰ ਦੇਖੋ ਕਿੱਡਾ ਸੋਹਣਾ ਹੈਗਾ, ਇੱਧਰ ਕੰਨੀ ਇੱਧਰ ਕੰਨੀ। ਗਲੀਆਂ ਭੀੜੀਆਂ ਤਕਰੀਬਨ, ਇਹ ਮੋਟਰਸਾਈਕਲ ਵਾਲੀਆਂ ਗਲੀਆਂ ਹੀ ਹੈਗੀਆਂ, ਗੱਡੀ ਇਹ ਗਲੀਆਂ 'ਚ ਅਸੀਂ ਦੇਖੀ ਨਹੀਂ ਗੀ। ਜਮਾਂ ਟੈਰਸ ਆ ਗਿਆ ਇਹਦਾ। ਲੋਕੇਸ਼ਨ ਦਿਖਾਉਣੇ ਆ ਤੁਹਾਨੂੰ ਇੱਥੋਂ ਸਾਰੀ। ਹਾਂ, ਸਾਰਾ ਸ਼ਹਿਰ ਇੱਥੋਂ ਸ਼ਹਿਰ ਦੀਂਦਾ ਸਾਰਾ A to Z। ਆਹ ਵੀ ਕੋਈ ਜ਼ਿਆਦਾ ਪੁਰਾਣਾ ਮੰਦਰ ਹੈ। ਚੈਨਲ ਵਗੈਰਾ ਹੈ, ਚੈਨਲ ਹੈ ਹਮਾਰਾ YouTube। ਹਾਂ ਹਾਂ, ਨਿਰਮਲ ਮਲਕਾਣਾ ਸਰਚ ਕਰ ਲਓ।
ਜਵਾਕ ਮਿਲ ਗਏ, ਜਵਾਕ ਕਹਿੰਦੇ ਅਸੀਂ ਤੁਹਾਨੂੰ ਛੱਡ ਕੇ ਆਉਣੇ ਆ ਕਹਿੰਦੇ। ਹਾਂ ਇੱਥੇ ਹੀ ਆਪਕੇ ਦਰਸ਼ਨ ਮੇਂ।
कैसा है बाजी?
ਹਾਂਜੀ, ਪੰਜਾਬ ਸੇ, ਪੰਜਾਬ ਟੂ ਰਾਜਸਥਾਨ।
ਪੰਜਾਬ।
पंजाब राजस्थान या इंस्टाग्राम की आईडी नो।
ਹਾਂ ਨਹੀਂ ਨਹੀਂ, ਇਹ YouTube ਕੀ ਹੈ। ਇੱਕ ਤਾਂ ਇੱਥੇ ਐਂ ਘੱਟ ਤੁਰਿਆ ਜਾਂਦਾ ਤੇ ਗੁਰੀ ਨੂੰ ਜਵਾਕ ਉਹਦੀ ਘੇਰ ਲੈਂਦੇ ਆ, ਕਿਤੇ ਨਾ ਕਿਤੇ ਘੇਰ ਲੈਂਦੇ ਹੈਗੇ। ਆਹ ਸਾਰਿਆਂ ਨੇ ਹੁਣ ਆਈਡੀ ਪੁੱਛੀ ਜਾਂਦੇ ਆ।
लाते।
ਸਾਇਕਲ ਚਲਾਤੇ ਚਲਾਤੇ ਆਏ हैं ਪੰਜਾਬ ਸੇ।
साइकिल पे आयो?
हाँ
साइकिल पे आते ऐसे यार।
हाँ, आगे जाएंगे जयपुर अभी ਸਾਇਕਲ पे।
जयपुर साइकिल पे ही। ऐसे।
हाँ
ठीक है भाई,
ਠੀਕ ਹੈ ਭਈਆ।
ਸ਼ੁਕਰੀਆ।
अच्छा लगा भाई।
ਝੁੰਝੁਨ ਸ਼ਹਿਰ ਤਕਰੀਬਨ ਸਾਰਾ ਦੇਖ ਲਿਆ, ਗਲੀ ਗਲੀ ਦੇ ਵਿੱਚ ਗਾਹ ਕੇ ਦੇਖ ਲਿਆ। ਤੇ ਇੱਕ ਕਿਲ੍ਹਾ ਸੀਗਾ ਉਹ ਬੰਦ ਸੀਗਾ, ਤੇ ਇੱਕ ਕਿਲ੍ਹਾ ਹੀ ਦੇਖ ਲਿਆ ਸੀ। ਬਾਕੀ ਮੰਦਿਰ ਵਗੈਰਾ ਸਾਰੇ ਇੱਥੇ ਅਸੀਂ ਦੇਖ ਲਏ। ਹੁਣ ਚੱਲੇ ਆਂ ਜੀ ਜੈਪੁਰ ਨੂੰ, ਤੇ ਜੈਪੁਰ ਹੈਗਾ ਇੱਥੋਂ 188 ਕਿਲੋਮੀਟਰ ਦੂਰ, ਤੇ 188 ਕਿਲੋਮੀਟਰ ਹੈਗਾ ਜੈਪੁਰ ਇੱਥੋਂ। ਤੇ ਹੁਣ ਜੈਪੁਰ ਨੂੰ ਚੱਲੇ ਆਂ। ਕੱਲ੍ਹ ਸ਼ਾਮੀ ਇੱਥੇ ਅਸੀਂ ਆ ਗਏ ਸੀਗੇ ਝੁੰਝੁਨ ਦੇ ਵਿੱਚ। ਅੱਜ ਤੜਕੇ ਅਸੀਂ 8:30 ਤੋਂ ਲੱਗੇ ਆਂਗੇ ਤਕਰੀਬਨ ਇੱਥੇ ਘੁੰਮਣ, ਤੇ ਸਾਰਾ ਝੁੰਝੁਨ ਸ਼ਹਿਰ ਜਿਹੜਾ ਅਸੀਂ ਗਾਹ ਦਾ। ਵੈਸੇ ਚੀਜ਼ਾਂ ਵਧੀਆ ਝੁੰਝੁਨ ਦੇ ਵਿੱਚ ਦੇਖਣ ਨੂੰ, ਜੇ ਤੁਸੀਂ ਵੀ ਕਈ ਵਾਰੀ ਪੰਜਾਬ ਤੋਂ ਇੱਧਰ ਆਉ ਤਾਂ ਝੁੰਝੁਨ ਦੇ ਵਿੱਚ ਜ਼ਰੂਰ ਦੋ ਤਿੰਨ ਚੀਜ਼ਾਂ ਹੈਗੀਆਂ ਗੀਆਂ ਬਹੁਤ ਸੋਹਣੀਆਂ। ਬਾਕੀ ਵੈਸੇ ਛੋਟੀਆਂ ਮੋਟੀਆਂ ਚੀਜ਼ਾਂ ਬਹੁਤ ਹੈਗੀਆਂ। ਉੱਥੇ ਮੋਟਰਸਾਈਕਲ ਤੇ ਤਾਂ ਪਹੁੰਚਿਆ ਜਾ ਸਕਦਾ, ਗੱਡੀ ਵਗੈਰਾ ਤੇ ਨਹੀਂ ਉੱਥੇ ਪਹੁੰਚਿਆ ਜਾਂਦਾ ਕਿਉਂਕਿ ਗਲੀਆਂ ਭੀੜੀਆਂ ਨੇ। ਤਾਂ ਇੱਥੇ ਜ਼ਰੂਰ ਆਓ ਤੁਸੀਂ। ਬਾਕੀ ਰਸਤੇ ਦੇ ਵਿੱਚ ਦਿਖਾਉਣੇ ਤੁਹਾਨੂੰ ਹੋਰ ਕੀ ਕੀ ਕੁਛ ਆਉਂਦਾ ਹੈਗਾ, ਤੇ 188 ਕਿਲੋਮੀਟਰ ਕਿੰਨੇ ਚਿਰ ਚ ਕੱਢਦੇ ਆ ਉਹ ਵੀ ਤੁਹਾਨੂੰ ਸਾਰਾ ਦੱਸਾਂਗੇ। ਜੁੜੇ ਰਹੋ ਬਲੌਗ ਦੇ ਨਾਲ। ਰਾਮ ਰਾਮ ਜੀ ਸਾਰਿਆਂ ਨੂੰ। ਹਾਂ, ਖਾਣਾ ਖਾ ਕੇ ਆਇਆ ਪਿੱਛੇ ਦੇ। ਪਾਣੀ ਪਾਣੀ।